ਸਾਨੂੰ ਮਰ ਗਏ ਕਈ ਹਰਾਉਂਦੇ ਗੱਭਰੂ। ਹਿੱਕ ਨਾਲ ਲੱਗ ਜਾ, ਜਿੱਦਾਂ ਡੱਬ 45। ਓਏ ਹਿੱਕ ਨਾਲ ਲੱਗ ਜਾ, ਉਮਰਾਂ ਲਈ ਲੱਗ ਜਾ, ਜਿੱਦਾਂ ਡੱਬ 45। ਮੈਂ ਵਾਂਗ ਰਾਣੀਆਂ ਰੱਖੂੰਗਾ ਹਵੇਲੀ ਦੀ ਸ਼ਾਨ ਬਣਾ ਕੇ ਨੀ। ਗੰਨੀ ਬਲ ਵਿਚੋਲਾ ਪਾ ਲੈਣਾ, ਲੈ ਜੂੰ ਸੱਜਣਾ ਨਾਲ ਵਿਆਹ ਕੇ ਨੀ ਓ। ਹਾਏ ਵਾਂਗ ਰਾਣੀਆਂ ਰੱਖੂੰਗਾ ਹਵੇਲੀ ਦੀ ਸ਼ਾਨ, ਸੰਨੀ ਬਲ ਵਿਚੋਲਾ। ਉਹ ਨੇੜੇ ਨੀ ਗੱਭਰੂ ਕਰ ਲੂੰ ਰਚ ਗਈ। ਐਦਾਂ ਹਿੱਕ ਨਾ ਲੱਗ ਜਾ ਦੀਏ ਜਿੱਦਾਂ ਡੱਬ 45। ਓਏ ਹਿੱਕ ਨਾਲ ਲੱਗ ਜਾ, ਹਾਏ ਹਿੱਕ ਨਾਲ ਲੱਗ ਜਾ। ਮੇਰੇ ਵੀਰ ਬਣ ਕੇ ਬਹਿ ਜਾਓ, ਪਿੱਛੇ ਦਿਖਦਾ ਨਹੀਂ, ਭਰਾ ਬਣ ਕੇ ਬਹਿ ਜਾਓ। ਫਿਰ ਜਿੰਨਾ ਚਿਰ ਕਹੋਗੇ ਆਪਾਂ ਓਨਾ ਚਿਰ ਹੀ ਗਾਵਾਂਗੇ ਬਸ। ਮੈਨੂੰ ਵੀ ਬੜਾ ਸਵਾਦ ਆ ਰਿਹਾ। ਭਰਾ ਬਣ ਕੇ ਬਹਿ ਜਾਓ, ਬੇਨਤੀ ਹੈ। ਜਾਵੀਂ ਵੇ, ਜੋ ਅੱਲ੍ਹੜ ਪੁਣੇ ਵਿੱਚ ਲਾਈਆਂ, ਅੱਲ੍ਹੜ ਪੁਣੇ ਵਿੱਚ ਲਾਈਆਂ। ਹਾਏ ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਮੈਂ ਤੇਰੀ ਤੂੰ ਮੇਰਾ, ਛੱਡ ਨਾ ਜਾਵੀਂ ਵੇ। ਅੱਲ੍ਹੜ ਪੁਣੇ ਵਿੱਚ ਲਾਈਆਂ, ਅੱਲ੍ਹੜ ਪੁਣੇ ਵਿੱਚ ਲਾਈਆਂ। ਹਾਏ ਮੈਂ ਤੇਰੀ ਤੂੰ ਮੇਰਾ। ਉਸਤਾਦ ਯਮਲਾ ਜੱਟ ਜੀ ਬੜਾ ਸਮਾਂ ਪਹਿਲਾਂ ਗਾ ਕੇ ਗਏ ਕਿ ਮੈਂ ਤੇਰੀ ਤੂੰ ਮੇਰਾ, ਪਰ ਅੱਜ ਕੱਲ੍ਹ ਤੇ ਬਹਿ ਜਾਓ ਵੀਰ ਬਣ ਕੇ ਬਹਿ ਜਾਓ। ਜੇ ਇੱਕ ਦਿਨ ਨਾਲ ਦੀ ਰੁੱਸ ਗਈ, ਦੂਜੇ ਦਿਨ ਦੂਜੀ ਐਡ ਕਰ ਲੈਣੀ ਨਾਲ ਹੀ ਸਨੈਪਚੈਟ ਤੇ ਵੀ ਚੱਲ ਜਾ ਬੀਬਾ, ਕੋਈ ਗੱਲ ਐ ਨਹੀਂ, ਤੂੰ ਮਹੀਨਾ 2 ਮਹੀਨੇ ਵੇਟ ਕਰ ਲਾਂਗੇ, ਨਹੀਂ।
ਰੋਕ ਲਓ ਰੇਲ ਗੱਡੀ ਨੂੰ ਭਰਾਵਾ।
ਓ ਜਗਦੇਵ ਸਿੰਘ।
ਮੇਰੇ ਤੋਂ ਬ੍ਰੇਕਾਂ ਹੈ ਨਹੀਂ, ਨਹੀਂ ਤੇ ਮੈਂ ਲਾ ਦੇਣੀਆਂ ਸੀ।
ਮੰਗੇ।
ਏਦਾਂ ਹੀ ਪਰੇ ਨੂੰ ਧੱਕ ਦੇ ਰੇਲ ਗੱਡੀ। ਆ ਦੋਨੋਂ ਕੁਸ਼ਤੀਆਂ ਇਕੱਠੀਆਂ ਹੋਣੀਆਂ। ਆਓ ਲਵਪ੍ਰੀਤ ਖੰਨਾ ਜੀ ਜਲਦੀ ਅੰਦਰ। ਤੇ ਵੱਡਾ ਜੱਸਾ ਬਿਲਕੁਲ ਤਿਆਰ ਬਰ ਤਿਆਰ ਬਹੁਤ।
ਇਹ ਬੱਲੇ ਕਰਾ ਗਿਆ ਹੈਰੀ ਪਹਿਲਵਾਨ।
ਜੋਗਿੰਦਰ ਜੱਗੋਪੁਰੀਆ ਸਾਬਕਾ ਸਰਪੰਚ, ਸਰਦਾਰ ਕਸ਼ਮੀਰ ਸਿੰਘ, ਜਗਦੇਵ ਸਿੰਘ ਜੀ ਤੇ ਸਿਕੰਦਰ ਲਾਲ ਜੀ ਮੈਂਬਰ, ਅਮਰੀਕ ਸਿੰਘ, ਅਵਤਾਰ ਸਿੰਘ, ਗੁਰਦੇਵ ਸਿੰਘ ਤੇ ਬਲਵਿੰਦਰ ਸਿੰਘ ਜੀ, ਆਓ ਅੰਦਰ ਆਪਾਂ ਆਸ਼ੀਰਵਾਦ ਦਈਏ।
ਇੱਕ ਮਿੰਟ ਯਾਰ, ਰੈਫਰੀ ਉਹ ਪਾਣੀ ਨਾਲ ਪਾਣੀ ਆ ਚਾਹ। ਰੈਫਰੀ ਪਾਣੀ ਚਾਹ ਪੁੱਛੋ।
ਹੈਲੋ, ਸਰਦਾਰ ਹਰਜਿੰਦਰ ਸਿੰਘ ਜੀ ਲੰਬੜਦਾਰ ਜੀ।
ਸਾਡਾ ਅਮਨ ਭਰਾ ਆ ਜੋ ਕਿ ਹਰਿਆਣੇ ਵਾਲੇ, ਉਹਨਾਂ ਨੇ ਬੇਨਤੀ ਸਾਥੀ ਉਹਨਾਂ ਨੂੰ ਮਿਲਣ ਵਾਸਤੇ ਆਏ ਨੇ। ਅਮਨ ਭਰਾ ਹੋਣਾਂ ਨੂੰ ਬੇਨਤੀ ਆ ਸਟੇਜ ਤੇ ਆ ਕੇ ਸੰਪਰਕ ਕਰਨ। ਸਾਡੇ ਪ੍ਰਵੀਨ ਭਾਈ ਭੱਟੀ ਸਾਹਿਬ ਪੁੱਜੇ ਹੋਏ ਨੇ।
ਲੈ ਵੀ ਸੋਢੀਆ ਵੀਰ ਆਖਦੇ ਆ ਵੀ ਹੁਣ ਗੱਲਾਂ ਜੁਗਲਬੰਦੀਆਂ ਤੇ ਹੋਣੀਆਂ ਚਾਹੀਦੀਆਂ। ਵੱਡੀਆਂ ਕੁਸ਼ਤੀਆਂ ਤੁਹਾਡੀਆਂ ਅੱਖਾਂ ਦੇ ਸਾਹਮਣੇ। ਭਾਈ ਸੋਨੂ ਹੈ, ਜੇ ਗੱਲ ਕਰੀਏ ਰਾਈਏਵਾਲ ਆਜੋ ਅਖਾੜਾ ਬਾਦਸ਼ਾਹ ਦੇ ਵਿੱਚ। ਸਨੀ ਰਾਈਏਵਾਲ, ਨੂਰ ਕਾਂਜਲੀ, ਦੋਨੇ ਕੁਸ਼ਤੀਆਂ ਜਿਹੜੀਆਂ ਜਲਦੀ ਨਾਲ ਕਰਵਾਈਆਂ ਜਾਣ। ਅਗਲੇ ਸਾਲ 5100 ਦੇ ਵੱਡੇ ਮਾਨ ਇਸ ਚੌਥੀ ਕੁਸ਼ਤੀ ਦੇ ਦੰਗਲ ਦੇ ਭੇਜਣਗੇ। ਅਸੀਂ ਦਿਲੋਂ ਸਤਿਕਾਰ ਕਰਦੇ ਹਾਂ। ਬਹੁਤ ਬਹੁਤ ਰਿਣੀ, ਬਹੁਤ ਬਹੁਤ ਧੰਨਵਾਦ ਹੈ।
ਜਿਹੜੇ ਪਿੱਛੇ ਮੈਂ ਕਹਿੰਦਾ ਆਪਣੇ ਸੱਜਣ ਖੜੇ ਆ, ਕੁਰਸੀਆਂ ਤੇ ਆਓ।
ਤੇ ਛਿੰਝ ਮੇਲੇ ਦੀ।
ਬਾਈ, ਇੱਕ ਮਿੰਟ ਸਾਈਡ ਤੇ ਹੋਇਓ ਪਲੀਜ਼। 2 ਨੰਬਰ ਮੱਲਾਂ ਨੂੰ ਬੇਨਤੀ ਆ ਵੀ 2 ਨੰਬਰ ਵਾਲੇ ਮੱਲ ਨੋਟ ਕਰਿਓ। ਹਾਰਦਿਕ ਸਾਈਂ ਜੋਗੀ ਜੀ, ਸਰਦਾਰ ਬਲਕਾਰ ਸਿੰਘ ਤੇ ਸਾਡੇ ਰੌਣਕੀ ਇੰਸਪੈਕਟਰ ਸਾਹਿਬ।
1100 ਰੁਪਇਆ ਦੇ ਕੇ ਸਾਡੀ ਛਿੰਝ।
ਬਾਈ, ਆ ਜਿਹੜੇ ਕੁਸ਼ਤੀਆਂ ਕਰਾ ਰਹੇ ਸਾਡੇ ਕੋਚ ਸਾਹਿਬ, ਪਾਣੀ ਪਿਲਾ ਦਿਓ ਇਹਨਾਂ ਨੂੰ, ਬੜੀ ਮਿਹਰਬਾਨੀ ਹੈ। ਜ਼ੋਰ ਲੱਗਦਾ, ਇਹ ਜ਼ੋਰ ਲੱਗਦਾ ਵਿੱਚ ਮੈਦਾਨੇ। ਰਾਈਏਵਾਲ, ਇਹ 4 ਕੁ ਮਿੰਟ ਬਾਕੀ ਆ, 5। ਬਾਈ, ਵੇਟਰਾਂ ਨੂੰ ਬੇਨਤੀ ਆ ਵੀ ਅਖਾੜੇ ਦੇ ਅੰਦਰ ਪਾਣੀ ਲੈ ਕੇ ਪੁੱਜੋ। ਸੇਵਾਦਾਰ ਵੀਰ ਵੇਟਰ ਟੈਂਟ ਵਾਲੇ ਅੰਦਰ ਅਖਾੜੇ ਦੇ ਪਾਣੀ ਲੈ ਕੇ ਆ ਜਾਓ।
ਹੈਲੋ, ਆ ਜ਼ਰੂਰੀ ਅਨਾਉਂਸ ਆ ਜੀ, ਸਾਡੇ ਆ ਮਹਿੰਦਰ ਸਿੰਘ ਜੀ ਮੇਰੇ ਨਗਰ ਕਿਲੀ ਤੋਂ, ਉਹਨਾਂ ਦੀ ਲੜਕੀ ਆ ਪ੍ਰਵੀਨ, ਉਹਨਾਂ ਨੂੰ ਧੀ ਜਾਂ ਪੁੱਤ।
ਸਰਦਾਰ ਜਗਦੀਸ਼ ਸਿੰਘ ਜੀ ਥਿੰਦ, ਸਨ ਆਫ ਕੁਲਵੰਤ ਸਿੰਘ ਜੀ ਥਿੰਦ ਔਰ ਬਾਈ ਤਜਿੰਦਰ ਸਿੰਘ ਜੀ ਥਿੰਦ USA, America ਵਾਲੀ ਥਿੰਦ ਫੈਮਿਲੀ ਅੱਜ ਦੇ ਇਸ ਵੱਡੇ ਕੁਸ਼ਤੀ ਦੰਗਲ ਦੇ ਐਲਾਨ ਕਰਾ ਰਹੀ ਹੈ ਵੀ ਆਉਣ ਵਾਲੇ ਸਮੇਂ ਦੇ 10 ਸਾਲ ਜਿਹੜੀ ਵੀ ਪ੍ਰਬੰਧਕ ਕਮੇਟੀ ਪਟਕੇ ਤੇ ਜੋ ਸੇਵਾ ਲਾਏਗੀ, ਉਹ ਥਿੰਦ ਪਰਿਵਾਰ ਨਿਭਾਏਗਾ।
ਜ਼ਰੂਰ ਵੱਡੀ ਕੁਸ਼ਤੀ ਕਰਾਈ ਜਾਣੀ ਆ। ਸਰਦਾਰ ਬਲਵੰਤ ਸਿੰਘ ਜੀ ਪੰਤ ਪ੍ਰਧਾਨ ਪੂਨੀਆ ਰੇਲਵਾ ਤੇ ਜਸਵੀਰ ਸਿੰਘ ਜੀ ਸ਼ੀਰ, ਨਾਲ ਸਾਡੀ ਜ਼ਿੰਦਗੀ ਦਾ ਮਾਣ ਆ। ਆਓ ਕਹਿੰਦੇ ਵੀ ਵਿੱਕੀ ਆ ਅਮਰੀਕ ਵੱਲੋਂ ਤੇ ਡਾਕਟਰ ਆਓ ਬਲਵੰਤ ਸਿੰਘ ਜੀ ਪੰਤ ਹੋਣਾਂ ਵੱਲੋਂ ਲਾਏ ਜਾ ਰਹੇ। ਬਹੁਤ ਬਹੁਤ ਧੰਨਵਾਦ।
ਭਾਈ ਬੇਨਤੀ ਆ ਪੱਟੀ ਵਾਲੇ ਜੱਸੇ ਨੂੰ, ਸਾਡੇ ਲਾਗੇ ਆਜੋ ਪਹਿਲਵਾਨ ਜੀ, ਤੁਹਾਡਾ ਜੀ ਆਇਆਂ ਨੂੰ, ਤੁਹਾਡਾ ਸਹਿਯੋਗ ਨਗਰ ਕਰਮਾਂ ਭਾਗਾਂ ਵਾਲੇ ਨੇ ਜਿਹੜੇ ਛਿੰਝ ਕਮਾਉ। ਸਰਪੰਚ ਸੋਨੂ ਥਿੰਦ ਸਾਹਿਬ, ਉਧਰ ਸਾਡੇ ਮਾਣਯੋਗ ਲੈ ਵੀ ਦਵਿੰਦਰਾ, ਵੇਖ ਕੌਣ ਆਇਆ ਕਰ।
ਹਾਂਜੀ, ਹਾਂਜੀ ਬਾਈ, ਧੰਨਵਾਦ ਆ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਸਾਡੇ ਪੁੱਜਦੇ ਜਾਂਦੇ ਨੇ, ਸਾਰਿਆਂ ਦਾ ਧੰਨਵਾਦ ਆ ਜੀ।
ਇੱਕ ਮਿੰਟ।